ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੁਹਾਡੇ ਨਾਲ ਕਿੰਨੂ ਮੰਡੀ ਦੇ ਭਾਅ ਸਾਂਝੇ ਕਰਾਂਗੇ। ਅੱਜ ਜਾਣੀ ਕਿ 27 ਦਸੰਬਰ 2023 ਹੈ ਜੀ। ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਦੋਸਤੋ ਕਿੰਨੂ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਸਭ ਤੋਂ ਪਹਿਲਾਂ ਆਪਾਂ ਫਿਰੋਜ਼ਪੁਰ ਦੇ ਜੀਰਾ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਕਿੰਨੂ ਦਾ ਭਾਅ 18 ਰੁਪਏ ਪ੍ਰਤੀ ਕਿਲੋ ਰਿਹਾ। ਤਰਨਤਾਰਨ ਦੇ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ ਤੇ ਹੁਸ਼ਿਆਰਪੁਰ ਦੇ ਟਾਂਡਾ ਉਰਮਰ ਵਿੱਚ ਜਿਹੜਾ ਕਿੰਨੂ ਦਾ ਭਾਅ ਰਿਹਾ ਉਹ 45 ਰੁਪਏ ਪ੍ਰਤੀ ਕਿਲੋ ਰਿਹਾ। ਸੰਗਰੂਰ ਦੇ ਸੁਨਾਮ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਤੇ ਮੁਕਤਸਰ ਮੰਡੀ ਦੇ ਵਿੱਚ ਕਿੰਨੂ ਦਾ ਭਾਅ 15 ਰੁਪਏ ਪ੍ਰਤੀ ਕਿਲੋ ਰਿਹਾ ਜੀ। ਮਾਨਸਾ ਮੰਡੀ ਦੇ ਵਿੱਚ ਕਿੰਨੂ ਵਿਕਿਆ ਦੋਸਤੋ 16 ਰੁਪਏ ਪ੍ਰਤੀ ਕਿਲੋ ਤੇ ਸੰਗਰੂਰ ਦੇ ਮਲੇਰਕੋਟਲਾ ਵਿੱਚ ਕਿੰਨੂ ਦਾ ਭਾਅ 15 ਰੁਪਏ ਪ੍ਰਤੀ ਕਿਲੋ ਰਿਹਾ। ਮੋਹਾਲੀ ਦੇ ਖਰੜ ਵਿੱਚ ਕਿੰਨੂ ਦਾ ਭਾਅ ਸੀ ਜਿਹੜਾ ਉਹ 22 ਰੁਪਏ ਪ੍ਰਤੀ ਕਿਲੋ ਰਿਹਾ। ਲੁਧਿਆਣਾ ਦੇ ਖੰਨਾ ਵਿੱਚ ਕਿੰਨੂ 24 ਰੁਪਏ ਪ੍ਰਤੀ ਕਿਲੋ ਵਿਕਿਆ। ਜਲੰਧਰ ਦੇ ਵਿੱਚ ਕਿੰਨੂ ਦਾ ਭਾਅ 16 ਰੁਪਏ ਪ੍ਰਤੀ ਕਿਲੋ ਰਿਹਾ ਤੇ ਫਾਜ਼ਿਲਕਾ ਦੀ ਜਲਾਲਾਬਾਦ ਮੰਡੀ ਦੇ ਵਿੱਚ ਕਿੰਨੂ ਦਾ ਭਾਅ 11 ਰੁਪਏ ਤੋਂ ਲੈ ਕੇ ਜਿਹੜਾ 12 ਰੁਪਏ ਤੱਕ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਜਗਰਾਉਂ ਦੇ ਵਿੱਚ ਕਿੰਨੂ ਦਾ ਭਾਅ 17 ਰੁਪਏ ਪ੍ਰਤੀ ਕਿਲੋ ਰਿਹਾ ਤੇ ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਵਿੱਚ ਕਿੰਨੂ 21 ਰੁਪਏ ਪ੍ਰਤੀ ਕਿਲੋ ਵਿਕਿਆ। ਧੂਰੀ ਦੀ ਜੇਕਰ ਗੱਲ ਕਰੀਏ ਤਾਂ ਕਿੰਨੂ ਦਾ ਭਾਅ 17 ਰੁਪਏ ਪ੍ਰਤੀ ਕਿਲੋ ਰਿਹਾ। ਦਸੂਹਾ ਦੇ ਵਿੱਚ ਕਿੰਨੂ 25 ਰੁਪਏ ਪ੍ਰਤੀ ਕਿਲੋ ਰਿਹਾ ਤੇ ਜਿਹੜਾ ਮੀਡੀਅਮ ਸਮਾਲ ਸਾਈਜ਼ ਸੀ ਉਹ 8 ਰੁਪਏ ਤੋਂ ਲੈ ਕੇ ਮੀਡੀਅਮ ਸਾਈਜ਼ 16 ਰੁਪਏ ਪ੍ਰਤੀ ਕਿਲੋ ਤੱਕ ਜਿਹੜਾ ਕਿੰਨੂ ਦਾ ਭਾਅ ਰਿਹਾ। ਸੰਗਰੂਰ ਦੇ ਭਵਾਨੀਗੜ੍ਹ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ ਦਾ ਭਾਅ 30 ਰੁਪਏ ਪ੍ਰਤੀ ਕਿਲੋ ਰਿਹਾ ਤੇ ਅਬੋਹਰ ਮੰਡੀ ਦੇ ਵਿੱਚ ਕਿੰਨੂ ਦਾ ਭਾਅ 4 ਰੁਪਏ ਪ੍ਰਤੀ ਕਿਲੋ ਤੋਂ ਲੈ ਕੇ 14-15 ਰੁਪਏ ਪ੍ਰਤੀ ਕਿਲੋ ਤੱਕ ਰਿਹਾ। ਰਜੌਰੀ ਦੇ ਵਿੱਚ ਕਿੰਨੂ 30 ਰੁਪਏ ਪ੍ਰਤੀ ਕਿਲੋ ਵਿਕਿਆ ਤੇ ਕਠੂਆ ਦੇ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਜਿਹੜਾ ਰਿਹਾ ਜੀ। ਨਾਲ ਹੀ ਗੱਲ ਕਰ ਲੈਂਦੇ ਹਾਂ ਬੁਲੰਦ ਸ਼ਹਿਰ ਦੀ, ਜਿੱਥੇ ਸਿਕੰਦਰਾਬਾਦ ਦੇ ਵਿੱਚ ਕਿੰਨੂ ਦਾ ਭਾਅ 15 ਰੁਪਏ ਪ੍ਰਤੀ ਕਿਲੋ ਰਿਹਾ। ਜੋਧਪੁਰ ਵਿੱਚ ਕਿੰਨੂ ਸੀ ਜਿਹੜਾ ਉਹ 15 ਰੁਪਏ ਪ੍ਰਤੀ ਕਿਲੋ ਵਿਕਿਆ ਤੇ ਅਜਮੇਰ ਦੇ ਵਿੱਚ ਕਿੰਨੂ ਦਾ ਭਾਅ 28 ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਹਿਸਾਰ ਵਿੱਚ ਕਿੰਨੂ 15 ਰੁਪਏ ਪ੍ਰਤੀ ਕਿਲੋ ਰਿਹਾ ਤੇ ਕੁਰੂਕਸ਼ੇਤਰਾ ਦੇ ਲਾਡਵਾ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ 20 ਰੁਪਏ ਪ੍ਰਤੀ ਕਿਲੋ ਰਿਹਾ। ਰੋਹਤਕ ਦੇ ਮਹਿਮ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ 15 ਰੁਪਏ ਪ੍ਰਤੀ ਕਿਲੋ ਰਿਹਾ। ਅੰਬਾਲਾ ਦੇ ਨਰਾਇਣਗੜ੍ਹ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਗੁਰਵਾਲ ਦੇ ਪੁਰੀ ਵਿੱਚ ਕਿੰਨੂ ਦਾ ਭਾਅ 25 ਰੁਪਏ ਪ੍ਰਤੀ ਕਿਲੋ ਜਿਹੜਾ ਰਿਹਾ। ਹਰਿਦੁਆਰ ਦੇ ਵਿੱਚ ਕਿੰਨੂ ਵਿਕਿਆ ਜੀ 25 ਰੁਪਏ ਪ੍ਰਤੀ ਕਿਲੋ। ਤਾਂ ਦੋਸਤੋ, ਇਹ ਸੀ ਅੱਜ ਦੇ ਕਿੰਨੂ ਮੰਡੀ ਦੇ ਭਾਅ। ਧੰਨਵਾਦ।